ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਕਹਾਣੀ ਦੇ ਸਾਰ ਕਰ ਰਹੇ ਹਾਂ। ਕਹਾਣੀ ਆਪਾਂ ਕਰਾਂਗੇ ਹਵਾ। ਹਵਾ ਕਹਾਣੀ ਫਿਫਥ ਹੈ ਤੇ ਜਿਥੋਂ ਸੂਰਜ ਉਗਦਾ ਸਿਕਸਥ ਹੈ। ਤੇ ਪਹਿਲਾਂ ਆਪਾਂ ਚਾਰ ਕਹਾਣੀਆਂ ਦੇ ਸਾਰ ਕਰ ਚੁੱਕੇ ਹਾਂ, ਉੱਪਰੀ ਧਰਤੀ ਬਾਕੀ ਸਭ ਸੁੱਖ ਸਾਂਦ ਹੈ, ਪਾਣੀ ਦਾ ਲੀਕਾ ਮਰਿਆ ਨਹੀਂ ਜਾਂਦਾ, ਤੇ ਇਹ ਆਪਾਂ ਦੋ ਕਰਾਂਗੇ ਹੁਣ ਇਸ ਵੀਡੀਓ ਦੇ ਵਿੱਚ। ਸਾਰ ਤੇ ਵਿਸ਼ਾ ਵਸਤੂ ਤੁਹਾਨੂੰ ਦੋਨੋਂ ਹੀ ਆਉਣੇ, ਤੁਸੀਂ ਇੱਕ ਚੀਜ਼ ਵੀ ਯਾਦ ਕਰ ਸਕਦੇ ਹੋ। ਹਾਂਜੀ, ਜਿਹੜੀ ਹਵਾ ਕਹਾਣੀ ਹੈ, ਹੈ ਕਿਸ ਦੀ ਹੈ, ਪਹਿਲਾਂ ਤਾਂ ਆਪਾਂ ਇਹ ਦੇਖ ਲੈਂਦੇ ਹਾਂ। ਰਾਈਟਰ ਨੇਮ ਗੁਰਦੇਵ ਸਿੰਘ ਰੁਪਾਣਾ ਦੀ ਲਿਖੀ ਹੋਈ ਕਹਾਣੀ ਹੈ ਇਹ। ਹਾਂਜੀ, ਇਹਦੇ ਵਿੱਚ ਬਸ ਵਿਸ਼ਾ ਵਸਤੂ ਦੇ ਵਿੱਚ ਸ਼ਾਰਟ ਕਰਕੇ ਲਿਖਣੀ ਹੁੰਦੀ ਆ। ਹਾਂਜੀ, ਮਦਨ ਗੱਡੀ ਅੱਗੇ। ਤੇ ਇੱਕ ਸਟੂਡੈਂਟਸ, ਜਦੋਂ ਤੁਸੀਂ ਕਹਾਣੀ ਲਿਖਦੇ ਹੋ ਨਾ, ਪਹਿਲਾਂ ਇਹਦਾ ਲਿਖ ਲਿਆ ਕਰੋ ਕਹਾਣੀਕਾਰ, ਕਹਾਣੀਕਾਰ ਦਾ ਨਾਂ, ਫਿਰ ਪਾਤਰ ਕਿਹੜੇ ਕਿਹੜੇ ਨੇ, ਉਹ ਤੁਸੀਂ ਉਹ ਵੇਰਵਾ ਵੀ ਦੇ ਸਕਦੇ ਹੋ, ਫਿਰ ਅੱਗੇ ਸਾਰ। ਮਦਨ ਗੱਡੀ ਅੱਗੇ ਊਠ ਯੂਪੀ ਆਪਣੇ ਪਿੰਡ ਜਾ ਰਿਹਾ ਸੀ ਤੇ 1947 ਦਾ ਸਮਾਂ ਸੀ। ਉਹ ਤੋਂ ਮੂਹਰੇ ਮੂਹਰੇ ਮੂਹਰੇ, ਮਤਲਬ ਕਿ ਉਹ ਤੋਂ ਅੱਗੇ ਅੱਗੇ ਮੁਸਲਮਾਨਾਂ ਦੇ ਇੱਕ ਲੰਬਾ ਕਾਫਲਾ ਜਾ ਰਿਹਾ ਸੀ। ਤਾਂ ਰਸਤੇ ਵਿੱਚ ਅੱਕਾਂ ਦੇ ਓਹਲੇ, ਅੱਕ ਉਹ ਪਲਾਂਟਸ ਜਿਹੇ ਹੁੰਦੇ ਨੇ, ਪਲਾਂਟ ਹੈ ਨਾ, ਅੱਕਾਂ ਦੇ ਓਹਲੇ ਉਸਨੂੰ ਇੱਕ ਬੱਚੇ ਦੇ ਰੋਣ ਦੀ ਆਵਾਜ਼ ਸੁਣੀ। ਤਾਂ ਇਹ 6-7 ਮਹੀਨਿਆਂ ਦੀ ਕੁੜੀ ਸੀ ਜੋ ਰੋ ਰਹੀ ਸੀ। ਕੋਲ ਹੀ ਉਹਦੇ ਇੱਕ ਦੁੱਧ ਚਿੱਟਾ ਬੁਰਕਾ ਪਿਆ ਸੀ ਤੇ ਉਸਨੇ ਸਮਝਿਆ ਕੋਈ ਚੰਦਰੀ ਮਾਂ ਉਸਨੂੰ ਉੱਥੇ ਸੁੱਟ ਗਈ ਹੋਊਗੀ, ਤੇ ਉਸਨੇ ਬੱਚੀ ਨੂੰ ਚੁੱਕ ਲਿਆ। ਨੇੜੇ ਹੀ ਉਸਨੇ ਛੋਟੇ ਜਿਹੇ ਖਾਲ ਵਿੱਚ ਇੱਕ ਆਦਮੀ ਦੀ ਲਾਸ਼ ਪਈ ਦੇਖੀ, ਜਿਸ ਦੇ ਪੇਟ ਦੇ ਵਿੱਚੋਂ ਆਂਦਰਾਂ ਦਾ ਗੁੱਛਾ ਬਾਹਰ ਨਿਕਲਿਆ ਹੋਇਆ ਸੀ। ਮਦਨ ਨੇ ਸਮਝ ਲਿਆ ਕਿ ਜ਼ਾਲਮ ਉਸ ਬੱਚੀ ਦੇ ਪਿਓ ਨੂੰ ਜਿਹੜੇ ਕਿ ਮਾਰ ਕੇ ਸੁੱਟ ਗਏ ਤੇ ਉਸਦੇ ਮਾਂ ਨੂੰ ਉਧਾਲ ਕੇ ਲੈ ਗਏ, ਮਤਲਬ ਕਿ ਉਸਦੇ ਮਾਂ ਨੂੰ ਜਿਹੜੇ ਕਿ ਉੱਥੋਂ ਉਹ ਜ਼ਬਰਦਸਤੀ ਲੈ ਗਏ ਤੇ ਬਾਪ ਨੂੰ ਮਾਰਤਾ। ਤੇ ਉਹਨੇ ਸੋਚਿਆ ਕਿ ਉਸਦੀ ਪਤਨੀ ਦੁਰਗੀ ਰੱਬ ਤੋਂ ਇੱਕ ਧੀ ਮੰਗਦੀ ਹੁੰਦੀ ਹੈ, ਠੀਕ ਹੈ, ਤੇ ਰੱਬ ਨੇ ਉਸ ਲਈ ਧੀ ਘੱਲ ਦਿੱਤੀ। ਮਤਲਬ ਕਿ ਜਦੋਂ ਉਹਨੇ ਮਦਨ ਨੇ ਉਹ ਬੱਚੀ ਚੱਕ ਲਈ ਤਾਂ ਉਹਨੇ ਸੋਚਿਆ ਵੀ ਮੇਰੀ ਘਰਵਾਲੀ ਵੀ ਜਿਹੜੀ ਕਿ ਧੀ ਮੰਗਦੀ ਹੁੰਦੀ ਹੈ, ਤਾਂ ਹੁਣ ਜਿਹੜੀ ਕਿ ਹੁਣ ਇਹ ਬੱਚੀ ਰੱਬ ਨੇ ਸਾਨੂੰ ਦੇ ਤੀ, ਤਾਂ ਉਸਦੇ ਪੁੱਤਰ ਬਿੱਲੂ ਨਾਲ ਖੇਡਿਆ ਕਰੂਗੀ। ਉਹ ਸੋਚਦਾ ਵੀ ਉਹਦੇ ਮੁੰਡੇ ਨਾਲ ਖੇਡਿਆ ਕਰੂਗੀ ਤੇ ਦੋਵੇਂ ਭੈਣ ਭਰਾ ਬਣ ਕੇ ਰਹਿਣਗੇ। ਤੇ ਉਸਨੇ ਕੁੜੀ ਨੂੰ ਕੱਸੀ ਤੋਂ ਪਾਣੀ ਪਿਲਾਇਆ ਤੇ ਸਾਫੇ ਨਾਲ ਬੰਨ੍ਹਿਆ ਤੇ ਗੁੜ ਖਵਾਇਆ ਤੇ ਉਹਨੂੰ ਗੱਡੀ ਦੇ ਵਿੱਚ ਲਟਾ ਕੇ ਅੱਗੇ ਤੁਰ ਪਿਆ। ਦੋ ਕੁ ਫਰਲਾਂਗ ਅੱਗੇ ਜਾ ਕੇ ਉਹਨੂੰ ਕੁਛ ਲਾਸ਼ਾਂ ਹੋਰ ਦਿਖੀਆਂ ਤੇ ਉਸਨੇ ਸਾਹਮਣੇ ਨਜ਼ਰ ਮਾਰੀ ਤਾਂ ਉਸਨੂੰ ਹੋਰ ਲਾਸ਼ਾਂ ਦਿਸੀਆਂ ਤੇ ਅੱਗੇ ਤੋਂ ਹੋਰ ਹੋਰ ਉਹਨੂੰ ਅੱਗੇ ਅੱਗੇ ਲਾਸ਼ਾਂ ਦਿਖੀ ਗਈਆਂ। ਸੜਕ ਆ ਜਿਹੜੀ ਕਿ ਲਾਸ਼ਾਂ ਨਾਲ ਭਰੀ ਹੋਈ ਸੀ। ਜੇਕਰ ਉਹ ਕੱਸੀ ਤੋਂ ਹੀ ਇਹ ਨਜ਼ਰ ਦੇਖ ਲੈਂਦਾ, ਠੀਕ ਹੈ, ਤਾਂ ਉਸਨੇ ਉੱਥੇ ਹੀ ਪਿੱਛੇ ਮੁੜ ਜਾਣਾ ਸੀ। ਪਰ ਉਹ ਸੋਚਦਾ ਸੀ ਕਿ ਉਸਨੂੰ ਰਾਤ ਵੀ ਕਿਸੇ ਨੇ ਆਪਣੇ ਘਰ ਨਹੀਂ ਸੀ ਕੱਟਣ ਦੇਣੀ। ਤਾਂ ਹੰਸਰਾਜ ਨੇ ਉਹਨੂੰ ਇਹ ਕਹਿ ਕੇ ਦੁਕਾਨ ਤੋਂ ਉਠਾਲ ਦਿੱਤਾ ਸੀ ਕਿ ਹੁਣ ਕਾਫਲਾ ਅੱਗੇ ਲੰਘ ਗਿਆ, ਹੁਣ ਕੋਈ ਡਰ ਨਹੀਂ, ਤੂੰ ਚਲਾ ਜਾ। ਲੋਕ ਡਰੇ ਹੋਏ ਸੀ ਤੇ ਉਹਨਾਂ ਦੇ ਘਰਾਂ ਦੇ ਬੂਹੇ ਬੰਦ ਸੀ। ਸਾਰੇ ਬਾਜ਼ਾਰ ਵਿੱਚ ਕਿਤੇ ਵੀ ਇੱਕ ਬੰਦਾ ਨਜ਼ਰ ਨਹੀਂ ਸੀ ਆ ਰਿਹਾ। ਅੱਜ ਚੁੰਗੀ ਉੱਤੇ ਰਾਮ ਲਾਲ ਵੀ ਨਹੀਂ ਸੀ, ਮਤਲਬ ਕਿ ਜਿਹੜਾ ਚੁੰਗੀ ਟੈਕਸ ਲਾਉਂਦਾ ਸੀ ਰਾਮ ਲਾਲ, ਉਹ ਵੀ ਨਹੀਂ ਸੀ ਉੱਥੇ ਚੁੰਗੀ 'ਤੇ। ਚੁਫੇਰੇ ਮਤਲਬ ਕਿ ਚਾਰੇ ਪਾਸੇ ਲਾਸ਼ਾਂ ਦੇਖ ਕੇ ਉਹ ਡਰ ਗਿਆ ਤੇ ਅੱਗੇ ਇੱਕ ਜ਼ਖਮੀ ਬੰਦੇ ਨੇ ਤਰਲਾ ਕਰਕੇ ਪਾਣੀ ਦੀ ਮੰਗ ਕੀਤੀ, ਤਾਂ ਉਹਦੇ ਸਿਰ ਦੇ ਵਿੱਚ ਸੱਟ ਸੀ ਤੇ ਪਿਛਲੇ ਪਾਸੇ ਪਾਣੀ ਦੀ ਛੱਪੜੀ ਲੱਗੀ ਹੋਈ ਸੀ।
ਤਾਂ ਸੜਕ ਉੱਤੇ ਘਰ ਦਾ ਬਹੁਤ ਸਾਰਾ ਸਮਾਨ ਖਿਲਰਿਆ ਪਿਆ ਸੀ। ਮਦਨ ਨੇ ਉਹਨਾਂ ਦੇ ਵਿੱਚੋਂ ਸਿਲਵਰ ਦਾ ਇੱਕ ਕੌਲਾ ਚੁੱਕਿਆ ਅਤੇ ਛੱਪੜੀ ਤੋਂ ਪਾਣੀ ਲੈਣ ਲਈ ਤੁਰ ਪਿਆ। ਛੱਪੜੀ ਲਾਸ਼ਾਂ ਨਾਲ ਭਰੀ ਹੋਈ ਸੀ। ਤਾਂ ਮਦਨ ਨੇ ਗਿਣੀਆਂ ਤਾਂ ਕੁੱਲ 30 ਲਾਸ਼ਾਂ ਸੀ ਉੱਥੇ। ਛੱਪੜੀ ਦੇ ਪਾਣੀ ਦੇ ਵਿੱਚ ਖੂਨ ਘੁਲਿਆ ਹੋਇਆ ਸੀ। ਉਹਨੂੰ ਇਹੋ ਹੀ ਪਾਣੀ ਮਿਲਿਆ ਜਿਹਦੇ ਅਤੇ ਜਿਹੜੇ ਕਿ ਉਹਨੇ ਜਿਹੜੇ ਪਾਣੀ ਦੇ ਵਿੱਚ ਖੂਨ ਘੁਲਿਆ ਹੋਇਆ ਸੀ, ਉਹਨੇ ਉਹੀ ਪਾਣੀ ਲਿਆ ਕੇ ਉਹਨੂੰ ਪਿਲਾਇਆ ਅਤੇ ਫਿਰ ਉਸਦੇ ਸਿਰ ਪਰੇ ਪਈ ਪਗੜੀ ਨਾਲ ਬੰਨ੍ਹਣ ਲੱਗ ਪਿਆ। ਪਰ ਜਦੋਂ ਅਖੀਰਲੀ ਗੰਢ ਦੇ ਰਿਹਾ ਸੀ ਤਾਂ ਬੰਦਾ ਉਸਦੇ ਹੱਥ ਵਿੱਚ ਲੁੜਕ ਗਿਆ, ਮਤਲਬ ਕਿ ਉਹਦੀ ਡੈਥ ਹੋ ਗਈ। ਤਾਂ ਉਹਨੂੰ ਕੰਬਣੀ ਜਿਹੀ ਛਿੜ ਗਈ ਅਤੇ ਉੱਠ ਕੇ ਤੁਰ ਪਿਆ ਮਦਨ। ਤਾਂ ਫਿਰ ਸੜਕ ਦੇ ਦੂਜੇ ਪਾਸੇ ਇੱਕ ਨੇ ਹੋਰ ਪਾਣੀ ਮੰਗਿਆ। ਉਸਦੀ ਬੱਖੀ ਕੋਲੋਂ ਖੂਨ ਵਗ ਰਿਹਾ ਸੀ ਅਤੇ ਉਸਨੇ ਕਟੋਰੇ ਵਿੱਚੋਂ ਜਿੰਨਾ ਪਾਣੀ ਸੀ ਉਸਦੇ ਮੂੰਹ 'ਚ ਪਾ ਤਾ, ਕਟੋਰੇ ਵਿੱਚ ਜਿੰਨਾ ਵੀ ਪਾਣੀ ਸੀ, ਪਰ ਪਾਣੀ ਉਸਦੀ ਬੱਖੀ ਦੇ ਵਿੱਚੋਂ ਬਾਹਰ ਨਿਕਲ ਗਿਆ, ਮਤਲਬ ਕਿ ਇੰਨਾ ਜ਼ਖਮੀ ਹੋ ਗਿਆ ਸੀ ਉਹ। ਅਤੇ ਮਦਨ ਨੇ ਉਸਦੇ ਕਹਿਣ 'ਤੇ ਉਸਦੀ ਬੱਖੀ ਬੰਨ੍ਹੀ ਅਤੇ ਫਿਰ ਕਿੱਕਰ ਦੇ ਮੁੱਢ ਨਾਲ ਉਹਨੂੰ ਬਿਠਾ ਤਾ, ਤਾਂ ਜੋ ਮਿਲਟਰੀ ਵਾਲੇ ਉਸਨੂੰ ਮੁਰਦਾ ਸਮਝ ਕੇ ਦਫਨਾ ਨਾ ਦੇਣ। ਤਾਂ ਇਹ ਕੰਮ ਕਰਕੇ ਮਦਨ ਤੇਜ਼ੀ ਨਾਲ ਅੱਗੇ ਤੁਰਿਆ ਤਾਂ ਉਸਨੇ ਦਿਨ ਖੜ੍ਹੇ ਖੜ੍ਹੇ ਘਰ ਪਹੁੰਚਣਾ ਸੀ। ਉਸਨੇ ਗੱਡੀ ਤੋਰ ਲਈ। 15-20 ਕਦਮ ਅੱਗੇ ਜਾ ਕੇ ਉਸਦੀ ਗੱਡੀ ਇੱਕ ਲਾਸ਼ ਦੀ ਲੱਤ ਉੱਤੋਂ ਲੰਘ ਗਈ। ਮਦਨ ਨੇ ਗੁੱਸੇ ਵਿੱਚ ਗੱਡੀ ਵਿੱਚੋਂ ਡਾਂਗ ਚੁੱਕੀ ਅਤੇ ਊਠ ਦੇ ਦੋ ਜੜਤੀਆਂ ਅਤੇ ਊਠ ਤੇਜ਼ੀ ਨਾਲ ਦੌੜ ਪਿਆ ਅਤੇ ਗੱਡੀ ਤਿੰਨ ਚਾਰ ਹੋਰ ਲਾਸ਼ਾਂ ਉੱਤੋਂ ਦੀ ਲੰਘ ਗਈ, ਮਤਲਬ ਕਿ ਸਾਰੀ ਸੜਕ 'ਤੇ ਲਾਸ਼ਾਂ ਹੀ ਲਾਸ਼ਾਂ ਸੀ। ਮਦਨ ਨੇ ਉੱਤਰ ਕੇ ਊਠ ਦੀ ਮੁਹਾਰ ਫੜ ਲਈ ਅਤੇ ਲਾਸ਼ਾਂ ਤੋਂ ਬਚਾ ਬਚਾ ਕੇ ਗੱਡੀ ਅੱਗੇ ਅੱਗੇ ਕਰਨ ਲੱਗ ਪਿਆ। ਹੁਣ ਬੱਚੀ ਰੋਣ ਲੱਗ ਪਈ। ਮਦਨ ਨੇ ਗੱਡੀ ਖੜ੍ਹੀ ਕਰਕੇ ਬੱਚੀ ਨੂੰ ਚੁੱਕ ਲਿਆ ਅਤੇ ਚੁੱਪ ਕਰ ਗਈ ਉਹ। ਅਤੇ ਹੁਣ ਉਸਨੇ ਕਿਸੇ ਹੋਰ ਬੱਚੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ ਤਾਂ ਟਾਹਲੀ ਹੇਠਾਂ ਪੰਜ ਚਾਰ ਬੱਚੇ ਬੈਠੇ ਸੀ। ਇੱਕ ਰੋ ਰਿਹਾ ਸੀ। ਜਦੋਂ ਉਹਨਾਂ ਦੇ ਕੋਲ ਗਿਆ ਤਾਂ ਸਾਰੇ ਜਣੇ ਰੋਣ ਲੱਗ ਪਏ। ਇੱਕ ਵੱਡਾ ਬੱਚਾ ਆਪਣੇ ਬਾਪ ਦੀ ਲਾਸ਼ ਨੂੰ ਜਾ ਚਿੰਬੜਿਆ। ਮਦਨ ਨੇ ਕਿਹਾ ਕਿ ਉਹ ਡਰਨ ਨਾ, ਉਹ ਮਾਰਨ ਵਾਲਾ ਨਹੀਂ ਹੈਗਾ। ਸਾਰੇ ਬੱਚੇ ਚੁੱਪ ਕਰ ਗਏ। ਉਹ ਸੋਚ ਰਿਹਾ ਸੀ ਕਿ ਉਹ ਕੀ ਕਰੇ ਹੁਣ। ਕੁਝ ਬੱਚੇ ਸੜਕ ਦੇ ਦੂਜੇ ਪਾਸੇ ਕਿੱਕਰ ਹੇਠ ਬੈਠੇ ਸੀ ਅਤੇ ਕੁਝ ਰੋ ਰਹੇ ਸੀ ਅਤੇ ਕੁਝ ਕੋਈ ਆਪਣੀ ਮੋਈ ਮਾਂ, ਮਤਲਬ ਕਿ ਮਰੀ ਹੋਈ ਮਾਂ ਦੀ ਛਾਤੀ ਉੱਤੇ ਸਿਰ ਰੱਖ ਕੇ ਡੁਸਕ ਰਹੇ ਸੀ। ਇੱਧਰ ਉੱਧਰ ਫੱਟੜ ਪਾਣੀ ਮੰਗ ਰਹੇ ਸੀ ਜਿਹੜੇ ਜ਼ਖਮੀ ਹੋਏ ਹੋਏ ਸੀ। ਮਦਨ ਕਿੱਥੋਂ ਪਾਣੀ ਲਿਆਵੇ ਅਤੇ ਪਿਲਾਵੇ? ਉਹ ਇਕੱਲਾ ਜਣਾ ਅਤੇ ਲਾਸ਼ਾਂ ਦੇ ਢੇਰ ਸੀ। ਪਿੱਛੇ ਲਾਸ਼ਾਂ ਦਾ ਕਾਫਲਾ ਛੱਡ ਆਇਆ ਸੀ ਅਤੇ ਅੱਗੇ ਵੀ ਬਹੁਤ ਵੱਡਾ ਕਾਫਲਾ ਹਜੇ ਬਾਕੀ ਸੀ ਅਤੇ ਉਸਨੇ ਉਹਨਾਂ ਵਿੱਚੋਂ ਰਾਹ ਬਣਾ ਕੇ ਅੱਗੇ ਜਾਣਾ ਸੀ ਅਤੇ ਉਸਨੇ ਸੁਣਿਆ ਸੀ ਕਿ ਬੰਦਿਆਂ ਦਾ ਇਹ ਕਾਫਲਾ 20 ਮੀਲ ਲੰਬਾ ਸੀ। ਕੁਝ ਚਿਰ ਖੜ੍ਹਾ ਉਹ ਸੋਚਦਾ ਰਿਹਾ। ਫਿਰ ਉਸਨੇ ਬੱਚੀ ਨੂੰ ਉਹਨਾਂ ਬੱਚਿਆਂ ਕੋਲ ਹੀ ਲਿਟਾ ਤਾ ਅਤੇ ਆਪ ਤੇਜ਼ੀ ਨਾਲ ਉੱਥੋਂ ਤੁਰ ਪਿਆ ਅਤੇ ਉਹ ਪਹਿਲਾਂ ਵਾਂਗ ਊਠ ਦੀ ਮੁਹਾਰ ਫੜੀ ਲਾਸ਼ਾਂ ਤੋਂ ਗੱਡੀ ਬਚਾ ਬਚਾ ਕੇ ਜਾ ਰਿਹਾ ਸੀ, ਪਰ ਫਿਰ ਵੀ ਕਦੇ ਕਿਸੇ ਦੇ ਪੈਰ ਅਤੇ ਕਦੇ ਕਿਸੇ ਲੱਤ ਉੱਤੋਂ ਪਈਆਂ ਲੰਘ ਜਾਂਦੀਆਂ, ਠੀਕ ਆ, ਜਿਹੜੇ ਉਹਦੇ ਟਾਇਰ ਸੀ। ਪਰ ਹੁਣ ਉਸਨੂੰ ਗੁੱਸਾ ਆਉਣੋਂ ਵੀ ਖਤਮ ਹੋ ਗਿਆ। ਅੱਧ ਵਾਲੀ ਕੱਸੀ ਉੱਤੇ ਪਹੁੰਚ ਕੇ ਉਸਦੀ ਬਾਂਹ ਥੱਕ ਗਈ, ਜਿਸ ਨਾਲ ਉਹਨੇ ਮੁਹਾਰ ਫੜੀ ਹੋਈ ਸੀ ਅਤੇ ਉਸਨੇ 2.5 ਮੀਲ ਪੈਂਡਾ ਕੀਤਾ ਸੀ। ਸੜਕ ਦਾ ਇੰਨਾ ਹੀ ਸਫ਼ਰ ਬਾਕੀ ਸੀ ਅਤੇ ਅੱਗੋਂ ਰਸਤਾ ਕੱਚਾ ਸੀ। ਫਿਰ ਗੱਡੀ ਦੇ ਉੱਤੇ ਚੜ੍ਹ ਗਿਆ ਅਤੇ ਊਠ ਦੀਆਂ ਮੁਹਾਰਾਂ ਖੁੱਲ੍ਹੀਆਂ ਛੱਡਤੀਆਂ। ਕਿਤੇ ਕੋਈ ਲਾਸ਼ ਧਿਆਨ ਵਿੱਚ ਆ ਜਾਂਦੀ ਤਾਂ ਉਹ ਬਚਾ ਲੈਂਦਾ, ਨਹੀਂ ਤਾਂ ਗੱਡੀ ਲਾਸ਼ਾਂ ਦੇ ਉੱਤੋਂ ਦੀ ਲੰਘਦੀ ਜਾ ਰਹੀ ਸੀ।
ਅੱਗੋਂ ਹਨੇਰਾ ਹੋ ਗਿਆ ਅਤੇ ਲਾਸ਼ਾਂ ਦਿਸਣੋਂ ਹਟ ਗਈਆਂ। ਬਸ ਉਸਨੂੰ ਉਦੋਂ ਹੀ ਪਤਾ ਲੱਗਿਆ ਜਦੋਂ ਗੱਡੀ ਲਾਸ਼ ਉੱਤੋਂ ਲੰਘ ਕੇ ਤੜਕ ਕਰਕੇ ਵੱਜਦੀ, ਅਤੇ ਉਸਨੂੰ ਇਹ ਵੀ ਪਤਾ ਲੱਗਣ ਲੱਗ ਪਿਆ ਕਿ ਗੱਡੀ ਦਾ ਪਹੀਆ ਕਿਸੇ ਬੱਚੇ ਦੀ ਲਾਸ਼ ਉੱਤੋਂ ਲੰਘਿਆ ਜਾਂ ਕਿਸੇ ਵੱਡੇ ਬੰਦੇ ਦੀ ਲਾਸ਼ ਉੱਤੋਂ ਲੰਘਿਆ, ਮਤਲਬ ਕਿ ਉਹਨੂੰ ਮਹਿਸੂਸ ਹੋਣ ਲੱਗ ਗਿਆ। ਊਠ ਦੇ ਪੈਰਾਂ ਦੀ ਆਵਾਜ਼ ਤੋਂ ਹੀ ਪਤਾ ਲੱਗ ਜਾਂਦਾ ਕਿ ਸੜਕ ਸੁੱਕੀ ਹੈ ਜਾਂ ਗਿੱਲੀ ਆ। ਹੁਣ ਉਸਦਾ ਡਰ ਹੌਲੀ ਹੌਲੀ ਲਹਿ ਗਿਆ। ਪੱਕੀ ਸੜਕ ਦਾ ਸਫ਼ਰ ਮੁੱਕਿਆ ਤਾਂ ਉਹ ਕੱਚੇ ਰਾਹ ਉੱਤੇ ਤੁਰ ਪਿਆ। ਜਦੋਂ ਉਹ ਆਪਣੇ ਘਰ ਦੇ ਬੂਹੇ ਅੱਗੇ ਪਹੁੰਚਿਆ ਤਾਂ ਘਰ ਅੰਦਰੋਂ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਤਾਂ ਉਹ ਉਸ ਨੇੜੇ ਗਿਆ ਤਾਂ ਉੱਥੇ ਇਕੱਠੇ ਬੈਠੇ ਹੋਏ ਸਾਰੇ ਮਰਦ ਚੁੱਪ ਕਰ ਗਏ। ਉਸਨੇ ਗੱਡੀ ਨਾਲੋਂ ਊਠ ਖੋਲ੍ਹਿਆ ਅਤੇ ਵਿਹੜੇ ਵਿੱਚ ਬੰਨ੍ਹ ਦਿੱਤਾ। ਇੱਕ ਪਾਸੇ ਬਹੁਤ ਸਾਰੀਆਂ ਔਰਤਾਂ ਵੈਣ ਪਾ ਰਹੀਆਂ ਸੀ। ਉਹਨਾਂ ਵਿੱਚੋਂ ਉੱਠ ਕੇ ਉਸਦੀ ਮਾਂ ਆਈ ਅਤੇ ਗਲ ਲੱਗ ਕੇ ਧਾਹਾਂ ਮਾਰ ਕੇ ਰੋਣ ਲੱਗ ਪਈ। ਉਸਨੇ ਦੱਸਿਆ ਕਿ ਉਸਦਾ ਪੁੱਤਰ ਬਿੱਲੂ ਕੋਠੇ ਉੱਤੋਂ ਡਿੱਗ ਕੇ ਮਰ ਗਿਆ। ਇਹ ਸੁਣ ਕੇ ਉਹ ਚੁੱਪਚਾਪ ਬਹਿ ਗਿਆ। ਕਿਸੇ ਨੇ ਮਦਨ ਲਾਲ ਨੂੰ ਸੰਸਕਾਰ ਕਰਨ ਲਈ ਉੱਠਣ ਲਈ ਕਿਹਾ ਤਾਂ ਉਸਨੇ ਕਿਹਾ, ਕੁਝ ਦੇਰ ਬਾਅਦ ਉਹ ਇਹ ਵੀ ਕੰਮ ਕਰ ਲੈਂਦਾ, ਅਜੇ ਕੁਝ ਆਰਾਮ ਕਰ ਲਵੇ ਕਿਉਂਕਿ ਉਹ ਬਹੁਤ ਥੱਕਿਆ ਹੋਇਆ ਅਤੇ ਉਸਨੂੰ ਭੁੱਖ ਲੱਗੀ ਹੋਈ ਆ। ਇਹ ਸੁਣ ਕੇ ਹੈਰਾਨ ਹੋਈ ਉਸਦੀ ਮਾਂ ਨੇ ਕਿਹਾ ਕਿ ਉਸਨੂੰ ਇਹ ਕੰਮ ਦਿਸਦਾ, ਉਹਨੂੰ ਇਹ ਕੰਮ ਲੱਗਦਾ, ਉਹਨੂੰ ਭੁੱਖ ਲੱਗੀ ਹੋਈ ਆ, ਵੀ ਘਰ 'ਚ ਤਾਂ ਬੱਚੇ ਦੀ ਡੈਥ ਹੋ ਗਈ। ਅਤੇ ਉਸਨੇ ਕਿਸੇ ਨੂੰ ਲਾਲਟੈਨ ਲਿਆਉਣ ਲਈ ਕਿਹਾ। ਉਹ ਦਹੱਤੜਾ ਮਾਰ ਕੇ ਪਿੱਟਣ ਲੱਗ ਪਈ। ਲਾਲਟੈਨ ਆਉਣ 'ਤੇ ਉਹ ਪਿੱਟਦੀ ਹੋਈ ਲੋਕਾਂ ਨੂੰ ਕਹਿ ਰਹੀ ਸੀ ਕਿ ਉਹ ਲੁੱਟੇ ਗਏ। ਉਹ ਤਾਂ ਬਿੱਲੂ ਨੂੰ ਰੋਂਦੀ ਸੀ, ਇੱਥੇ ਤਾਂ ਉਸਦੇ ਪਿਓ ਨੂੰ ਵੀ ਕੁਝ ਹੋ ਗਿਆ, ਜੋ ਕਿ ਦੀਦੇ ਪਾੜ ਪਾੜ ਕੇ ਵੇਖੀ ਜਾਂਦਾ। ਉਹ ਕਹਿੰਦੀ ਕਿ ਉਸ ਉੱਤੇ ਉੱਪਰੀ ਹਵਾ ਦਾ ਅਸਰ ਲੱਗਦਾ, ਕੋਈ ਜਣਾ ਕਿਸੇ ਸਿਆਣੇ ਨੂੰ ਬੁਲਾ ਕੇ ਲਿਆਵੇ, ਮਤਲਬ ਕਿ ਉਹਨੂੰ ਤਾਂ ਉੱਪਰੀ ਹਵਾ ਲੱਗ ਗਈ। ਜਦ ਕਿ ਉਹ ਇੰਨੇ ਲਾਸ਼ਾਂ ਦੇਖ ਦੇਖ ਕੇ ਉਹਦੀ ਜਿਹੜੀ ਹਾਲਤ ਆ ਉਹ ਖਰਾਬ ਹੋ ਰਹੀ ਸੀ। ਮਤਲਬ ਕਿ ਇੱਕ ਆਪਾਂ ਕਹਿ ਸਕਦੇ ਵੀ ਉਹਦੇ ਸਰੀਰ ਨੂੰ ਸੁਨਸੁਨੀ ਚੜ੍ਹ ਗਈ, ਉਹਨੂੰ ਕੋਈ ਹੋਸ਼ ਨਹੀਂ ਸੀ। ਮਦਨ ਬਿੱਲੂ ਦੀ ਕੱਪੜੇ ਨਾਲ ਢਕੀ ਹੋਈ ਲਾਸ਼ ਨੂੰ ਵੇਖੀ ਜਾ ਰਿਹਾ ਸੀ। ਉਹਨੂੰ ਐਵੇਂ ਲੱਗ ਰਿਹਾ ਸੀ ਜਿਵੇਂ ਇੱਕ ਲਾਸ਼ ਬਾਕੀ ਲਾਸ਼ਾਂ ਤੋਂ ਇੱਕ ਮੀਲ ਦੇ ਫਾਸਲੇ 'ਤੇ ਪਈ ਹੋਵੇ। ਸੋ ਇਹ ਹੈਗਾ ਕਹਾਣੀ ਦਾ ਸਾਰ। ਅੱਗੇ ਵਿਸ਼ਾ ਵਸਤੂ। ਇਹ ਹਵਾ ਕਹਾਣੀ ਗੁਰਦੇਵ ਸਿੰਘ ਰੁਪਾਣਾ ਦੀ ਲਿਖੀ ਹੋਈ। ਇਸ ਕਹਾਣੀ ਦਾ 1947 ਵਿੱਚ ਆਬਾਦੀ ਦੇ ਤਬਾਦਲੇ ਸਮੇਂ ਫਿਰਕੂ ਫਸਾਦਾਂ ਕਾਰਨ ਇੱਧਰੋਂ ਉੱਧਰ ਜਾਂਦੇ ਮੁਸਲਮਾਨਾਂ ਦੇ ਸੜਕ ਉੱਤੇ ਜਾ ਰਹੇ 20 ਮੀਲ ਲੰਬੇ ਕਾਫਲੇ ਦੇ ਸਮੂਹਿਕ ਕਤਲ ਦੀ ਦਿਲ ਦਹਿਲਾਉਣ ਵਾਲੀ ਜਿਹੜੀ ਤਸਵੀਰ ਪੇਸ਼ ਕੀਤੀ ਗਈ ਆ। ਅਜਿਹੇ ਸਮੂਹਿਕ ਕਤਲ ਉੱਧਰੋਂ ਇੱਧਰੋਂ ਆਉਂਦੇ ਹਿੰਦੂਆਂ, ਸਿੱਖਾਂ ਦੇ ਵੀ ਹੋਏ। ਇਸ ਕਤਲੇਆਮ ਦੇ ਵਿੱਚ ਸੜਕ ਉੱਤੇ ਮੀਲਾਂ ਤੱਕ ਲਾਸ਼ਾਂ ਵਿਛੀਆਂ ਹੋਈਆਂ ਸੀ। ਬਹੁਤ ਸਾਰੇ ਮਰਦ, ਇਸਤਰੀਆਂ ਬੇਦਰਦੀ ਨਾਲ ਵੱਢੇ ਟੁੱਕੇ ਮਾਰੇ ਜਾ ਰਹੇ ਸੀ। ਬਹੁਤ ਸਾਰੀਆਂ ਇਸਤਰੀਆਂ ਨੂੰ ਜ਼ਬਰਦਸਤੀ ਲੈ ਕੇ ਜਾ ਰਹੇ ਸੀ। ਸੜਕਾਂ ਉੱਤੇ ਥਾਂ ਥਾਂ ਬੈਠੇ ਯਤੀਮ ਹੋਏ ਬੱਚੇ, ਜਿਨ੍ਹਾਂ ਦੀ ਮਾਂ ਪਿਓ ਉਹਨਾਂ ਦੀ ਅੱਖਾਂ ਸਾਹਮਣੇ ਕੋਹੇ ਪਏ ਸੀ, ਰੋ ਰਹੇ ਸੀ। ਕੋਈ ਆਪਣੀ ਮਾਂ ਦੀ ਲਾਸ਼ ਨਾਲ, ਕੋਈ ਅੱਬਾ ਦੀ ਲਾਸ਼ ਨਾਲ ਲਿਪਟ ਕੇ ਕੁਰਲਾ ਰਿਹਾ ਸੀ। ਇਹਨਾਂ ਵਿੱਚ 5-5, 6-6 ਮਹੀਨਿਆਂ ਦੇ ਮਾਸੂਮ ਸੜਕਾਂ ਉੱਤੇ ਵਿਲਕ ਰਹੇ ਸੀ। ਬਹੁਤ ਸਾਰੇ ਲੋਕ ਜ਼ਖਮੀ ਹੋਏ ਸੀ ਅਤੇ ਕਿਸੇ ਦੇ ਸਿਰ ਉੱਤੇ ਜ਼ਖਮ ਸੀ ਅਤੇ ਕਿਸੇ ਦੀ ਬੱਖੀ ਦੇ ਵਿੱਚ। ਇੱਧਰ ਉੱਧਰ ਤੜਫਦੇ ਸਾਰੇ। ਅੱਗੇ ਰਾਜੇ ਸਾਰਾ ਫਿਰ ਇਹ ਜਿਹੜੇ ਕਿ ਸਾਰੇ ਆ ਜਾਣਾ ਜੋ ਆਪਾਂ ਨੇ ਕਰ ਲਿਆ, ਬਸ ਥੋੜ੍ਹਾ ਜਿਹਾ ਮੇਨ ਇੱਥੋਂ ਦੀ ਵਿਸ਼ਾ ਵਸਤੂ ਚੇਂਜ ਹੁੰਦਾ ਵੀ ਇਹ 'ਚ ਦੱਸਿਆ ਕੀ ਗਿਆ, ਅੱਗੇ ਸਾਰਾ ਸਾਰੇ ਆ ਜਾਊਗਾ। ਹੁਣ ਆਪਾਂ ਕਰਦੇ ਹਾਂ ਜਿਹੜੇ ਕਿ ਅਗਲੀ ਕਹਾਣੀ ਹੈਗਾ ਜਿਥੋਂ ਸੂਰਜ ਉਗਦਾ।
ਇਹ ਕਿਰਪਾਲ ਕਜ਼ਾਕ ਦੀ ਲਿਖੀ ਹੋਈ ਆ। ਇਸ ਕਹਾਣੀ ਵਿੱਚ ਕਹਾਣੀਕਾਰ ਨੇ ਪਿੰਡਾਂ ਵਿੱਚ ਜ਼ਿਮੀਂਦਾਰਾਂ ਅਤੇ ਗਰੀਬ ਲੋਕਾਂ ਦੇ ਦੋ ਧੜੇ, ਜ਼ਿਮੀਂਦਾਰਾਂ ਅਤੇ ਗਰੀਬ ਲੋਕਾਂ ਦੇ ਦੋ ਧੜਿਆਂ ਦੇ ਆਪਸੀ ਟਕਰਾਓ, ਉਹਨਾਂ ਦਾ ਆਪਸੀ ਟਕਰਾਓ ਅਤੇ ਤਾਕਤ ਦੀ ਰੂਪ ਰੇਖਾ ਨੂੰ ਵਿਸ਼ਾ ਬਣਾਇਆ ਅਤੇ ਲੋਕ ਸ਼ਕਤੀ ਦੇ ਉੱਭਰਨ ਦੀ ਸੰਭਾਵਨਾ ਨੂੰ ਵੀ ਉਲੇਖਿਆ ਇਹਦੇ ਵਿੱਚ। ਤਰਕਾਲੀ ਵਿਸਾਖੀ ਨਾਲ ਤੁਰਦਾ ਲੱਕੜ ਦੀ ਲੱਤ ਵਾਲਾ ਡੁੱਡਾ ਫੌਜੀ ਆਪਣੀ ਸੁੱਕ ਰਹੀ ਜੀਰੀ ਨੂੰ ਦੇਖ ਕੇ ਪਰਤਿਆ। ਮਤਲਬ ਕਿ ਉਹਦੀ ਜੀਰੀ ਸੁੱਕ ਰਹੀ ਸੀ, ਝੋਨੇ ਨੂੰ ਪਾਣੀ ਨਹੀਂ ਸੀ ਆਇਆ ਹੋਇਆ, ਤਾਂ ਉਹ ਦੇਖ ਕੇ ਮੁੜਿਆ ਆ ਰਿਹਾ ਸੀ। ਤਾਂ ਉਹ ਚੱਠਿਆਂ ਦੇ ਨਹਿਰੀ ਮੋਘੇ ਕੋਲੋਂ ਪੈਂਦਾ ਪਾਣੀ ਨਿੱਕਾ ਜਿਹਾ ਪਾੜ ਦੇਖ ਕੇ ਗੁੱਸੇ ਨਾਲ ਭਰਿਆ ਹੋਇਆ ਪਿੰਡ ਨੂੰ ਆ ਗਿਆ। ਤਾਂ ਉਹਨੇ ਦੇਖਿਆ ਵੀ ਉਹਦੀ ਜੀਰੀ ਤਾਂ ਸੁੱਕੀ ਹੋਈ ਹੋਈ ਹੈ, ਜਦ ਕਿ ਚੱਠਿਆਂ ਨੇ ਨਹਿਰ ਦੇ ਵਿੱਚੋਂ ਮੋਘਾ ਕਰਕੇ ਆਪਣੇ ਖੇਤ ਨੂੰ ਪਾਣੀ ਦੇ ਰਹੇ ਨੇ। ਤਾਂ ਰਸਤੇ ਵਿੱਚ ਚੈਂਚਲ ਨੇ ਉਸਨੂੰ ਪੁੱਛਿਆ ਕਿ ਉਸਨੂੰ ਕੀ ਗੱਲ ਹੋ ਗਈ? ਤਾਂ ਉਸਨੇ ਕਿਹਾ ਕਿ ਉਸ ਵਰਗਾ ਤੀਵੀਂ ਤੋਂ ਡਰਨ ਵਾਲਾ ਕੁਝ ਨਹੀਂ ਸੀ ਕਰ ਸਕਦਾ। ਉਹਨੇ ਉਹਨੂੰ ਇਹ ਕਹਿ ਤਾ ਵੀ ਤੂੰ ਤਾਂ ਤੀਵੀਂ ਤੋਂ ਡਰਦਾ, ਤੂੰ ਕੁਛ ਨਹੀਂ ਕਰ ਸਕਦਾ। ਉਸ ਵੱਲੋਂ ਤਾਂ ਭਾਵੇਂ ਅਗਲੇ ਸਾਰੇ ਨਹਿਰ ਵੱਢ ਕੇ ਆਪਣੇ ਖੇਤ ਵਿੱਚ ਪਾ ਲੈਣ। ਲੱਕੜ ਦੀ ਲੱਤ ਸਣੇ ਫੌਜੀ ਦੀ ਇੱਕ ਕੱਲੀ ਵਿਸਾਖੀ ਪੱਕੀਆਂ ਗਲੀਆਂ ਦੇ ਵਿੱਚ ਠਰ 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 ਕਰਦੀ ਵੱਜਦੀ ਆ ਰਹੀ ਸੀ। ਇੱਕੋ ਸਮੇਂ ਉਸਦੇ ਮਨ ਵਿੱਚ ਚੱਠਿਆਂ ਦੀ ਦਹਿਸ਼ਤ ਅਤੇ ਆਪਣੀ ਸੜਦੀ ਫਸਲ ਪੱਛ ਲਾ ਰਹੇ ਸੀ। ਮਤਲਬ ਕਿ ਉਹਨੂੰ ਇੱਕੋ ਦਮ ਲੱਗ ਰਿਹਾ ਸੀ ਵੀ ਚੱਠੇ ਪਾਣੀ ਲਾ ਰਹੇ ਨੇ ਅਤੇ ਉਹਦੀ ਜਿਹੜੀ ਕਿ ਫਸਲ ਆ ਉਹ ਸੜਦੀ ਜਾ ਰਹੀ, ਉਹਨੂੰ ਪਾਣੀ ਨਹੀਂ ਆਇਆ ਹੋਇਆ। ਅਤੇ ਮਸੀਤ ਲਾਗੇ ਆ ਕੇ ਉਹ ਧਰਮੇ ਤਰਖਾਣ ਦੇ ਕਾਰਖਾਨੇ ਦੇ ਬਾਹਰ ਖੜ੍ਹੇ ਹੋਏ ਥੜ੍ਹੇ ਉੱਪਰ ਨੂਪੇ ਰੰਗੜ ਅਤੇ ਗੁਰਦੁਆਰੀਏ ਗ੍ਰੰਥੀਏ ਅਤੇ ਖੋਦਿਆਂ ਦੇ ਮੂਰਤੀ ਨੂੰ ਤਾਸ਼ਾਂ ਖੇਡਦਿਆਂ ਦੇਖ ਕੇ ਖੜ੍ਹਾ ਹੋ ਗਿਆ। ਉਹ ਤਾਸ਼ ਖੇਡ ਰਹੇ ਸੀ। ਰੰਗੜ ਦੇ ਪੁੱਛਣ 'ਤੇ ਉਸਨੇ ਨਹਿਰ ਦੇ ਪਾੜ ਦੀ ਗੱਲ ਕੀਤੀ ਵੀ ਉਹਨਾਂ ਨੇ ਚੱਠਿਆਂ ਨੇ ਪਾੜ ਲਾਇਆ ਹੋਇਆ। ਗ੍ਰੰਥੀ ਨੇ ਉਸਨੂੰ ਕਲਪਨਾ ਛੱਡ ਕੇ ਸਾਰਾ ਕੁਝ ਬਾਜਾਂ ਵਾਲੇ 'ਤੇ ਸੁੱਟਣ ਲਈ ਕਹਿ ਤਾ। ਪਰ ਫੌਜੀ ਨੇ ਪੁੱਛਿਆ ਕਿ ਉਹ ਤਿੰਨ ਵੇਲੇ ਗਜਾ ਕਿਉਂ ਕਰਦਾ ਅਤੇ ਫਿਰ ਤਾਸ਼ ਕਿਉਂ ਖੇਡ ਰਿਹਾ, ਵੀ ਜੇ ਸਾਰਾ ਕੁਛ ਆਪਾਂ ਰੱਬ 'ਤੇ ਹੀ ਛੱਡ ਦਈਏ, ਆਪਾਂ ਕੁਛ ਨਾ ਕੰਮ ਕਰੀਏ, ਤਾਂ ਉਸਨੂੰ ਤਾਂ ਬੋਰੀ ਵਿੱਚੋਂ ਬੰਨ੍ਹ ਕੇ ਕੁੱਟਣਾ ਚਾਹੀਦਾ। ਉਸਨੇ ਕਿਹਾ ਉਸਦੇ ਤਾਂ 7 ਕਿੱਲੇ ਹੀ ਨੇ, ਪਰ 10-10 ਕਿੱਲਿਆਂ ਵਾਲੇ ਦਾ ਬਹੁਤ ਨੁਕਸਾਨ ਹੋਊਗਾ। ਉਹਨੇ ਫਿਰ ਕਿਹਾ ਵੀ ਚਲੋ ਮੇਰੇ ਤਾਂ 7 ਕਿੱਲੇ ਨੇ, ਬਾਕੀ ਜਿਹਨਾਂ ਦੇ 10-10 ਕਿੱਲੇ ਨੇ ਉਹਨਾਂ ਦਾ ਵੀ ਕਿੰਨਾ ਨੁਕਸਾਨ ਹੋਊਗਾ। ਫੌਜੀ ਮੂੰਹ ਫੱਟ ਸੀ। ਉਹ ਜੰਗ ਵਿੱਚ ਲੱਤ ਗਵਾ ਕੇ ਪੈਨਸ਼ਨ ਪਾ ਕੇ ਆਇਆ ਸੀ, ਪਰ ਕੁਝ ਕਰ ਦਿਖਾਉਣ ਦੀ ਚੀਸ ਨਾਲ ਉਹ ਧੁਖਦਾ ਰਹਿੰਦਾ ਸੀ। ਸੱਚਾ ਸੁੱਚਾ ਹੋਣ ਕਰਕੇ ਲੋਕ ਉਸਦਾ ਸਤਿਕਾਰ ਕਰਦੇ, ਲੰਗ ਮਾਰਦਾ ਸੀ ਅਤੇ ਲੋਕ ਉਸ ਦੀਆਂ ਕੌੜੀਆਂ ਕਸੈਲੀਆਂ ਵੀ ਜਰ ਲੈਂਦੇ ਸੀ ਅਤੇ ਉਂਝ ਉਹ ਝੁਕਣ ਵਾਲਾ ਬੰਦਾ ਨਹੀਂ ਸੀ।
ਅਤੇ ਕਹਿਰਾਂ ਦੀ ਔੜ ਦੇ ਵਿੱਚ ਚੱਠਿਆਂ ਵੱਲੋਂ ਪਾੜ ਲਾਉਣ ਦੀ ਗੱਲ ਸੁਣ ਕੇ ਤਿੱਕੜੀ ਤਾਸ਼ ਖੇਡਣੋਂ ਵੀ ਹਟ ਗਈ। ਮਤਲਬ ਕਿ ਜਿਹੜੀ ਤਿੱਕੜੀ ਉੱਥੇ ਤਾਸ਼ ਖੇਡ ਰਹੀ ਸੀ ਤਿੰਨੇ ਜਣੇ, ਉਹ ਵੀ ਹਟ ਗਏ। ਅਜੇ ਪਿਛਲੀ ਸੰਗਰਾਂਦ ਤਾਂ ਗੁਰਦੁਆਰੇ ਬਹਿ ਕੇ ਫੈਸਲਾ ਕੀਤਾ ਸੀ ਲੋਕਾਂ ਨੇ ਕਿ ਕੋਈ ਬੰਦਾ ਨਹਿਰਾਂ ਦੇ ਵਿੱਚੋਂ ਚੋਰੀ ਪਾਈਪ ਨਹੀਂ ਲਾਊਗਾ, ਅਤੇ ਕਿਉਂਕਿ ਇਸ ਤਰ੍ਹਾਂ ਤਕੜੇ ਖੱਟ ਤਾਂ ਜਾਂਦੇ ਨੇ, ਮਤਲਬ ਕਿ ਤਕੜੇ ਤਾਂ ਪਾਣੀ ਲਾ ਲੈਂਦੇ ਨੇ, ਫਿਰ ਮਾੜੇ ਜਿਹੜੇ ਕਿ ਮਾੜੇ ਨੇ ਉਹ ਬਾਰੀ ਤੋਂ ਰਹਿ ਜਾਂਦੇ ਨੇ। ਅਤੇ ਸਭ ਨੇ ਤੜਫ ਕੇ ਸੋਚਿਆ ਕਿ ਪਤਾ ਨਹੀਂ ਕਿੰਨੇ ਦਿਨਾਂ ਤੋਂ ਪਾੜ ਦਾ ਪਾਣੀ ਚੱਠਿਆਂ ਦੀ ਪੈਲੀ ਦੇ ਵਿੱਚ ਚੱਲ ਪੈ ਰਿਹਾ ਅਤੇ ਇਹ ਘਾਹ ਫੂਸ ਵਿੱਚ ਨਿੱਕੇ ਜਿਹੇ ਪਾੜ ਦੀ ਗੱਲ ਡੱਡੇ ਫੌਜੀ ਰਾਹੀਂ ਪਿੰਡ ਦੇ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਪਹੁੰਚ ਗਈ, ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਪਹੁੰਚ ਗਈ, ਐਵੇਂ ਵੀ ਉਹਨਾਂ ਨੇ ਪਾਣੀ ਲਾਇਆ ਹੋਇਆ। ਸਾਰਾ ਪਿੰਡ ਜਾਣਦਾ ਸੀ ਕਿ ਚੱਠੇ ਹਮੇਸ਼ਾ ਪਿੰਡ ਤੋਂ ਉਲਟ ਆਪਣੇ ਹਿੱਤ ਦੀ ਗੱਲ ਕਰਦੇ ਨੇ। ਸਰਪੰਚ ਤੋਂ ਲੈ ਕੇ ਗੁਰਦੁਆਰੇ ਦੇ ਦੀਵਾਨ ਤੱਕ ਉਹਨਾਂ ਦੀ ਮਰਜ਼ੀ ਚੱਲਦੀ ਸੀ। ਖਬਰ ਇਸ ਕਰਕੇ ਉਹਨਾਂ ਦੇ ਤਿੰਨ ਪੁੱਤਰ ਅਫਸਰ ਸੀ ਤਾਂ ਕਰਕੇ ਚੱਲਦੀ ਹੋਵੇ, ਉਹਨਾਂ ਕੋਲ ਅੰਨ੍ਹੀ ਦੌਲਤ ਹੈ ਜਾਂ ਜ਼ਮੀਨ 'ਤੇ ਜਾਇਦਾਦ ਆ ਤਾਂ ਉਹਨਾਂ ਦੀ ਚੱਲਦੀ ਹੋਵੇ, ਲੋਕ ਉਹਨਾਂ ਸਾਹਮਣੇ ਨਿਵਦੇ ਸੀ। ਅਤੇ ਫੌਜੀ ਦੇ ਚੀਕਵੇਂ ਬੋਲਾਂ ਨਾਲ ਸ਼ਹਿਰ ਦੇ ਟਾਂਗਿਆਂ ਦੇ ਅੱਡੇ ਉੱਤੇ ਥੜ੍ਹੇ ਦੁਆਲੇ ਲੋਕ ਇਕੱਠੇ ਹੋ ਕੇ ਗੱਲਾਂ ਕਰਨ ਲੱਗ ਗਏ। ਜਦੋਂ ਕਿਸੇ ਨੇ ਕਿਹਾ ਕਿ ਫੌਜੀ ਥਾਣਾ ਲੈਣ ਗਿਆ, ਤਾਂ ਇੱਕ ਨੇ ਕਿਹਾ ਕਿ ਫੌਜੀ ਵਰਗੇ ਤਾਂ ਚੱਠਿਆਂ ਦੇ ਢਿੱਡਾਂ ਵਿੱਚ ਖੇਡਦੇ ਨੇ, ਮਤਲਬ ਕਿ ਕੋਈ ਫਰਕ ਨਹੀਂ ਪੈਣਾ। ਫਿਰ ਵੀ ਲੋਕ ਰੋਹ, ਰੀਸ ਅਤੇ ਹਾਸੇ ਠੱਠੇ ਕਰਕੇ ਇਕੱਠੇ ਹੋਣ ਲੱਗੇ। ਫੌਜੀ ਤਿੰਨ ਚਾਰ ਗੱਭਰੂਆਂ ਨਾਲ ਥੜ੍ਹੇ ਉੱਤੇ ਆ ਬੈਠਾ। ਫੌਜੀ ਨੇ ਸਰਪੰਚ ਦੇ ਲਾਣੇ ਉੱਤੇ ਵਰਦਿਆਂ, ਮਤਲਬ ਕਿ ਉਹਨੂੰ ਗੁੱਸੇ ਨਾਲ ਪੁੱਛਿਆ ਕਿ ਹੁਣ ਇੱਦਾਂ ਹੀ ਹੋਊ ਇਹ ਸਾਰਾ ਕੁਛ, ਕੁਛ ਚੇਂਜ ਨਹੀਂ ਹੋਣਾ? ਤਾਂ ਇੰਨੇ ਨੂੰ ਭੀਮ ਬਲੈਕੀਆ, ਚੰਦੂ 10 ਨੰਬਰੀਆ ਅਤੇ ਹੁਕਮਾ ਦਲਾਲ ਵੀ ਉੱਥੇ ਆ ਗਏ। ਚੰਦੂ ਨੇ ਪੁੱਛਿਆ ਕਿ ਪਾੜ ਕਿਸੇ ਨੇ ਦੇਖਿਆ ਵੀ ਹੈ? ਉਹਨਾਂ ਨੇ ਪੁੱਛਿਆ ਵੀ ਦੇਖਿਆ ਵੀ ਕਿਸੇ ਨੇ? ਫੌਜੀ ਨੇ ਕਿਹਾ ਕਿ ਹਾਂ, ਦੇਖਿਆ। ਹੁਕਮੇ ਨੇ ਪੁੱਛਿਆ ਕਿ ਮੋਘਾ ਕਿੱਡਾ ਕੁ ਸੀ? ਤਾਂ ਫੌਜੀ ਨੇ ਜੱਬੇ ਨਾਲ ਕਿਹਾ, ਭਾਵੇਂ ਕਿੱਡਾ ਹੋਵੇ, ਪਾੜ ਤਾਂ ਪਾੜ ਹੀ ਹੈ ਨਾ। ਤਾਂ ਫੌਜੀ ਤਣਿਆ ਹੋਇਆ ਇਸ ਗੱਲ ਦੇ ਹੱਕ ਦੇ ਵਿੱਚ ਸੀ ਕਿ ਨਹਿਰ ਵਾਲਿਆਂ ਕੋਲੋਂ ਸ਼ਿਕਾਇਤ ਕੀਤੀ ਜਾਵੇ, ਵੀ ਨਹਿਰ ਵਾਲਿਆਂ ਕੋਲ ਸ਼ਿਕਾਇਤ ਕੀਤੀ ਜਾਵੇ ਵੀ ਪਾੜ ਪਿਆ ਹੋਇਆ। ਇਸ ਸਮੇਂ ਭੀਮ ਬਲੈਕੀਏ ਨੇ ਕਿਹਾ ਕਿ ਮੋਘੇ ਤਾਂ ਮੁੱਲ ਦੇ ਕੇ ਕੀਤੇ ਜਾਂਦੇ ਨੇ, ਉਹ ਵੀ ਗੱਫੇ ਦੇ ਕੇ ਮੋਘੇ ਕਰ ਲਵੇ, ਮਤਲਬ ਕਿ ਉਹਨੇ ਕਿਹਾ ਵੀ ਉਹ ਤਾਂ ਪੈਸੇ ਦਿੱਤੇ ਹੋਏ ਨੇ ਉਹਨਾਂ ਨੇ। ਤਾਂ ਫੌਜੀ ਨੇ ਕਿਹਾ ਕਿ ਉਹਨਾਂ ਦਾ ਫਰਜ਼ ਬਣਦਾ ਕਿ ਚੋਰੀ ਦੀ ਖਬਰ ਦੇਣ। ਇਹ ਸੁਣ ਕੇ ਭੀਮ ਬਲੈਕੀਏ ਨੇ ਕਿਹਾ ਕਿ ਪਿੰਡ ਵਾਲੇ ਨਹਿਰ ਵਾਲਿਆਂ ਦਾ ਬਾਲਣ ਵੀ ਤਾਂ ਚੋਰੀ ਕਰਦੇ ਨੇ, ਉਦੋਂ ਫਿਰ ਕੋਈ ਕੋਈ ਕਿਉਂ ਨਹੀਂ ਬੋਲਦਾ ਹੈਗਾ ਵੀ ਹਾਂ, ਜਾ ਕੇ ਚੋਰੀ ਦੀ ਸ਼ਿਕਾਇਤ ਕਰਕੇ ਆਓ। ਗੱਲ ਨੂੰ ਇੱਧਰ ਉੱਧਰ ਜਾਂਦੀ ਦੇਖ ਕੇ ਇੱਕ ਨੇ ਕਿਹਾ ਕਿ ਅਰਜ਼ੀ ਲਿਖ ਕੇ ਦਫ਼ਤਰ ਪਹੁੰਚਾਓ। ਪਰ ਕੋਈ ਕਹਿ ਰਿਹਾ ਸੀ ਕਿ ਇਹ ਤਾਂ ਦੁਸ਼ਮਣੀ ਪਾਉਣ ਵਾਲੀ ਗੱਲ ਆ, ਵੀ ਬਣਨਾ ਬਣਾਉਣਾ ਕੁਛ ਨਹੀਂ ਹੈਗਾ, ਪੁਲਿਸ ਤਾਂ ਚੱਠਿਆਂ ਨੂੰ ਪੁੱਛ ਕੇ ਤੁਰਦੀ ਆ। ਤਾਂ ਕੁਝ ਮਨ ਹੀ ਮਨ ਵਿੱਚ ਇਸ ਗੱਲ 'ਤੇ ਪਛਤਾ ਰਹੇ ਸੀ ਕਿ ਉਹ ਕਾਹਨੂੰ ਵਿਰੋਧੀ ਧਿਰ ਦੀ ਅੱਖ ਦੇ ਵਿੱਚ ਆਉਣ, ਆਖਰ ਡਾਢਿਆਂ ਦਾ ਸੱਤੀ ਵੀਹੀਂ ਸੌ ਹੁੰਦਾ। ਇਹ ਸਭ ਕੁਝ ਦੇ ਬਾਵਜੂਦ ਫੌਜੀ ਗੱਭਰੂ ਨੂੰ ਕਹਿ ਰਿਹਾ ਸੀ ਕਿ ਉਹ ਨਿਸ਼ੰਕ ਹੋ ਕੇ ਉਸ ਵੱਲੋਂ ਅਰਜ਼ੀ ਲਿਖਣ, ਠੀਕ ਆ, ਮਤਲਬ ਕਿ ਬੇਡਰ ਹੋ ਕੇ ਅਰਜ਼ੀ ਲਿਖਣ। ਗੱਭਰੂ ਨੇ ਕਿਹਾ ਕਿ ਇਕੱਲੇ ਬੰਦੇ ਦੀ ਅਰਜ਼ੀ ਨਾਲ ਗੱਲ ਨਹੀਂ ਬਣਨੀ। ਫੌਜੀ ਨੇ ਕਿਹਾ ਕਿ ਜਿਸ ਵਿੱਚ ਕਣ ਹੈ, ਉਹ ਨਿਡਰ ਹੋ ਕੇ ਆਪਣਾ ਨਾਂ ਲਿਖਾਵੇ। ਤਾਂ ਇਸ ਨਾਲ ਸਾਰੇ ਪਾਸੇ ਚੁੱਪ ਵਰਤ ਗਈ। ਇੰਨੇ ਨੂੰ ਮਜ਼੍ਹਬੀਆਂ ਦਾ ਗਾਮਾ ਅਤੇ ਮੁਨਸ਼ੀ ਰਵਿਦਾਸੀ ਆ ਗਏ। ਗਾਮਾ ਉਂਝ ਤਾਂ ਦਿਹਾੜੀ ਦੱਪਾ ਕਰਦਾ ਸੀ, ਪਰ ਅੰਦਰ ਬਾਹਰ ਨਿਹੰਗਾਂ ਵਾਲਾ ਬਾਣਾ ਪਹਿਨਦਾ ਸੀ। ਇੱਕ ਦੇ ਪੁੱਛਣ 'ਤੇ ਉਸਨੇ ਦੱਸਿਆ ਕਿ ਲੁਆਈ ਵਢਾਈ ਦਾ ਤਾਂ ਬਿਹਾਰੀਆਂ ਸਾਂਭ ਲਈ ਹੈ ਅਤੇ ਇਸ ਕਰਕੇ ਉਸਨੇ 20 ਬੰਦਿਆਂ ਦੀ ਸੁਸਾਇਟੀ ਬਣਾ ਕੇ ਕਿਸ਼ਤਾਂ ਉੱਪਰ ਨਵੇਂ ਰਿਕਸ਼ੇ ਦੇਣ ਦਾ ਕੰਮ ਆਰੰਭ ਕੀਤਾ, ਪਰ ਸ਼ੋਰੀ ਨੂੰ ਉਸਦੀ ਸਫਲਤਾ ਦੀ ਉਮੀਦ ਨਹੀਂ ਸੀ। ਜਦੋਂ ਗਾਮੇ ਅਤੇ ਮੁਨਸ਼ੀ ਨੂੰ ਲਿਖੀ ਜਾ ਰਹੀ ਅਰਜ਼ੀ ਦਾ ਪਤਾ ਲੱਗਿਆ ਤਾਂ ਉਹ ਗਾਮੇ ਨੂੰ ਤਾਂ ਗਾਮੇ ਨੂੰ ਫੌਜੀ ਬੜਾ ਗੁੱਸੇ ਵਿੱਚ ਦਿਸਿਆ, ਤਾਂ ਉਸਨੇ ਫੌਜੀ ਨੂੰ ਕਿਹਾ ਕਿ ਉਹ ਉਸਦੀ ਗਵਾਹੀ ਲਿਖੇ। ਗਾਮੇ ਨੂੰ ਗੁੱਸਾ ਸੀ ਕਿ ਪਿਛਲੇ ਦਿਨੀਂ ਜਦੋਂ ਉਹ ਨਰਮਾ ਗੁੱਡਣ ਗਿਆ ਸੀ ਤਾਂ ਚੱਠੇ ਨੇ ਸਾਰੇ ਦਿਹਾੜੀਏਦਾਰਾਂ ਸਾਹਮਣੇ ਉਸਦੀ ਬੇਇੱਜ਼ਤੀ ਕੀਤੀ ਸੀ। ਮਤਲਬ ਕਿ ਗਾਮੇ ਨੇ ਕਿਹਾ ਵੀ ਮੈਂ ਗਵਾਹੀ ਦਊਂਗਾ। ਉਸਨੇ ਗਵਾਹੀਆਂ ਵਾਲਿਆਂ ਨੂੰ ਬਾਹਾਂ ਖੜ੍ਹੀਆਂ ਕਰਨ ਲਈ ਕਿਹਾ। ਗਾਮੇ ਨੂੰ ਨਹੀਂ ਸੀ ਪਤਾ ਕਿ ਭੀੜ ਵਿੱਚ ਬੈਲੀ ਬਲਕਾਰੀਆ ਵੀ ਖੜ੍ਹਾ, ਜਿਸ ਬਾਰੇ ਕਹਿੰਦੇ ਨੇ ਕਿ ਬੰਦਾ ਵੱਢ ਕੇ ਹੀ ਉਸ ਨੂੰ 100 ਬੋਤਲ ਦਾ ਨਸ਼ਾ ਚੜ੍ਹਦਾ, ਠੀਕ ਹੈ। ਅਤੇ ਉਸਨੇ ਗਾਮੇ ਨੂੰ ਕਿਹਾ ਕਿ ਉਸਨੂੰ ਗਵਾਹੀਆਂ ਕਿਤੇ ਮਹਿੰਗੀਆਂ ਨਾ ਪੈ ਜਾਣ। ਉਸਨੇ ਗਾਮੇ ਨੂੰ ਕਿਹਾ, ਜਿਹੜਾ ਬੈਲੀ ਬਲਕਾਰੀਆ ਸੀ, ਵੀ ਬੈਲੀ ਬਲਕਾਰੀਆ, ਠੀਕ ਹੈ, ਵੀ ਤੈਨੂੰ ਕਿਤੇ ਗਵਾਹੀਆਂ ਮਹਿੰਗੀਆਂ ਨਾ ਪੈ ਜਾਣ। ਲੋਕਾਂ ਵਿੱਚ ਬਲਕਾਰੀਆ ਨੂੰ ਦੇਖ ਕੇ ਇੱਕਦਮ ਚੁੱਪ ਵਰਤ ਗਈ ਅਤੇ ਗਾਮਾ ਇੱਕਦਮ ਡਰ ਗਿਆ। ਗਾਮਾ ਭੁੱਲ ਗਿਆ ਸੀ ਕਿ ਪਿਛਲੇ 3 ਸਾਲਾਂ ਤੋਂ ਚੱਠਿਆਂ ਦਾ ਕਰਜ਼ਾਈ ਸੀ ਅਤੇ ਪਿੱਛੇ ਜਿਹੇ ਅਫੀਮ ਵਿੱਚ ਫੜੇ ਜਾਣ 'ਤੇ ਬਲਕਾਰੀ ਉਸਦੀ ਜ਼ਮਾਨਤ ਕਰਵਾ ਕੇ ਉਹਨੂੰ ਛੁਡਾ ਕੇ ਲਿਆਇਆ ਸੀ। ਤਾਂ ਗਾਮੇ ਨੇ ਆਪਣਾ ਪਿੱਛਾ ਛੁਡਾਉਂਦਿਆਂ ਹੋਇਆ ਕਿਹਾ ਕਿ ਉਹ ਤਾਂ ਐਵੇਂ ਹੱਸਦਾ, ਉਹਨੇ ਕੋਈ ਨਹੀਂ ਗਵਾਹੀ ਦੇਣੀ, ਉਸ ਵਰਗੇ ਕੰਮਿਆਂ ਦੀ ਗਵਾਹੀਆਂ ਨੂੰ ਕੌਣ ਮੰਨਦਾ। ਲੋਕਾਂ ਵਿੱਚੋਂ ਬਹੁਤਿਆਂ ਨੂੰ ਗਾਮੇ ਦਾ ਇਸ ਤਰ੍ਹਾਂ ਜਰਕ ਬੜਾ ਬੁਰਾ ਲੱਗਿਆ। ਤਾਂ ਗਾਮੇ ਨੇ ਕਿਹਾ ਕਿ ਇਸੇ ਲਾਗ ਡਾਟ ਤੋਂ ਉਸਨੇ ਰਿਕਸ਼ਿਆਂ ਦਾ ਅੱਗ ਚੱਬਿਆ। ਤਾਂ ਮੁਨਸ਼ੀ ਨੇ ਕਿਹਾ ਕਿ ਉਹ ਜੱਟਾਂ ਦੀਆਂ ਬੁੱਤੀਆਂ ਤੋਂ ਵੱਧ ਔਖੇ ਨਹੀਂ ਹੁੰਦੇ। ਕੁਝ ਬੰਦੇ ਕਹਿ ਰਹੇ ਸੀ ਕਿ ਕੰਮੀਆਂ ਦਾ ਜੱਟਾਂ ਬਿਨਾਂ ਕੁਝ ਗੁਜ਼ਾਰਾ ਨਹੀਂ ਚੱਲ ਸਕਦਾ। ਫੌਜੀ ਨੂੰ ਸਭ ਕੁਛ ਹੱਥੋਂ ਕਿਰਦਾ ਹੋਇਆ ਲੱਗਿਆ। ਗੱਭਰੂ ਕਹਿ ਰਹੇ ਸੀ ਕਿ ਉਹ ਜ਼ਰਾ ਠਹਿਰ ਕੇ ਅੰਗੂਠੇ ਲਵਾਉਂਦੇ ਨੇ। ਲੋਕ ਸੋਚ ਰਹੇ ਸੀ ਕਿ ਕਿਧਰੋਂ ਵਿਰੋਧੀ ਧਿਰ ਡਾਂਗ ਸੋਟਾ ਹੀ ਨਾ ਮਿੱਥ ਕੇ ਆ ਜਾਵੇ। ਤਾਂ ਫੌਜੀ ਨੇ ਗੁੱਸੇ ਨਾਲ ਭਖਦੀਆਂ ਅੱਖਾਂ ਨਾਲ ਦੇਖਿਆ ਕਿ ਲੋਕ ਹੋਣੀ ਸਾਹਮਣੇ ਟਿੱਕ ਡਾਹੁਣ ਦੀ ਥਾਂ ਆਪੋ ਵਿੱਚ ਖਹਿਣ ਲੱਗ ਪਏ। ਅਚਾਨਕ ਭੀੜ ਵਿੱਚੋਂ ਮਾਸਟਰ ਦਲੀਪ ਅੱਗੇ ਵਧ ਕੇ ਕਹਿਣ ਲੱਗਾ ਕਿ ਉਹ ਆਪਸ ਦੇ ਵਿੱਚ ਕਿਉਂ ਲੜਦੇ ਨੇ? ਗੱਲ ਮੋਘੇ ਦੀ ਸੀ, ਤਕੜੇ ਤੇ ਮਾੜੇ ਦੀ ਸੀ। ਕੰਮੀਆਂ ਤੇ ਜੱਟਾਂ ਨੇ ਇੱਕੋ ਥਾਂ ਰਹਿਣਾ, ਕਰਜ਼ਿਆਂ ਨਾਲ ਸਭ ਦਾ ਬੁਰਾ ਹਾਲ ਹੈ। ਉਹਨਾਂ ਦੀ ਹਉਮੈ ਫਜ਼ੂਲ ਹੈ। ਉਹ ਜਿੰਸ ਮਗਰੋਂ ਵੇਚਦੇ ਨੇ ਪਰ ਥੋੜ੍ਹਾ ਪਹਿਲਾਂ ਆ ਜਾਂਦੇ ਨੇ, ਭਾਵ ਕਿ ਫਸਲਾਂ ਮਗਰੋਂ ਵੇਚਦੇ ਨੇ, ਥੋੜ੍ਹਾ ਪਹਿਲਾਂ ਆ ਜਾਂਦੇ ਨੇ, ਪਰ ਗੁੱਸਾ ਉਹ ਇੱਕ ਦੂਜੇ 'ਤੇ ਕੱਢਦੇ ਨੇ। ਫੌਜੀ ਲੋਕਾਂ ਨੂੰ ਬਲਕਾਰੀ ਦੀ ਇੱਕੋ ਭਵੀਂ ਤਾਂ ਫੌਜੀ ਲੋਕਾਂ ਨੂੰ ਬਲਕਾਰੀ ਦੀ ਇੱਕੋ ਭਵੀਂ ਅੱਖੇ ਮੇਮਣੇ ਬਣੇ ਦੇਖ ਕੇ ਬਹੁਤ ਦੁਖੀ ਹੋਇਆ। ਮਾਸਟਰ ਨੇ ਹੋਰ ਕਿਹਾ ਕਿ ਫੌਜੀ ਨਾਲ ਤੁਰਨ ਲਈ ਇੱਕ ਵੀ ਮੈਦਾਨ ਵਿੱਚ ਨਹੀਂ ਨਿੱਤਰਿਆ। ਦਰਸ਼ਨ ਦੋਧੀ ਕਹਿਣ ਲੱਗਾ ਕਿ ਜੱਟਾਂ ਦਾ ਤਾਂ ਉਹਨਾਂ ਦੀਆਂ ਫੜਾਂ ਨੇ ਭੱਠਾ ਬਿਠਾਇਆ। ਅਚਾਨਕ ਇੱਕੜ ਦੁੱਕੜ ਲੋਕ ਇਕੱਠੇ ਉੱਠ ਪਏ, ਪਰ ਇੰਨੇ ਨੂੰ ਗੇੜਾ ਲਾ ਕੇ ਸ਼ਹਿਰੋਂ ਮੁੜ ਟਾਂਗੇ ਦੀ ਭੀੜ ਲਾਗੇ ਆ ਰੁਕੇ। ਥੜ੍ਹੇ ਉੱਤੇ ਭਾਵੇਂ ਹਰ ਰੋਜ਼ ਲੋਕ ਜੁੜਦੇ, ਪਰ ਅੱਜ ਜਿਹੜੀ ਤਲਖੀ ਨਾਲ ਲੋਕ ਇਕੱਠੇ ਹੋਏ ਹੋਏ ਸੀ, ਇਹ ਕਦੇ ਕਦਾਈ ਹੀ ਹੁੰਦੀ ਸੀ। ਫੌਜੀ ਸੋਚ ਰਿਹਾ ਸੀ ਕਿ ਲੋਕ ਭੈ ਦੇ ਵਿੱਚ ਕਿਉਂ ਫਸੇ ਹੋਏ ਨੇ। ਛੱਜੂ ਅਮਲੀ ਨੂੰ ਡਾਕਟਰਾਂ ਦੁਆਰਾ ਦਿਲ ਬਦਲਣ ਦੀ ਗੱਲ ਕਰਦਿਆਂ ਸੁਣ ਕੇ ਸੰਧੂਆਂ ਦਾ ਬੁੜ੍ਹਾ ਉੱਠ ਪਿਆ। ਖਫ਼ਾ ਜਿਹਾ ਹੋ ਕੇ ਬੋਲਿਆ, "ਓਏ ਸ਼ਰਮ ਹੈ ਕਿਸੇ ਦੇ ਪੱਲੇ, ਵੱਡੇ ਸੂਰਮੇ।" ਇੰਨੇ ਨੂੰ ਭੀੜ ਨੇ ਬਾਰੂ ਟਾਂਗੇ ਵਾਲੇ ਨੂੰ ਬੋਲਦਾ ਸੁਣਿਆ ਕਿ ਉਹ ਕਿਸੇ ਸਵਾਰੀ ਦਾ ਸਮਾਨ ਅੱਡੇ ਤੋਂ ਅੱਗੇ ਲਿਜਾਣ ਤੋਂ ਬਿਹਰਿਆ ਖੜ੍ਹਾ ਸੀ। ਫੌਜੀ ਕਹਿ ਰਿਹਾ ਸੀ ਕਿ ਜਿਸ ਨੇ ਭਰੀ ਭਰੇ ਵਿੱਚ ਅੰਗੂਠਾ ਲਾਉਣਾ ਉਹ ਲਾਵੇ, ਨਹੀਂ ਤਾਂ ਲੋੜ ਨਹੀਂ।
ਇਸ ਸਮੇਂ ਕਿਸੇ ਨੇ ਇਸ ਦਹਿਸ਼ਤ ਤੋਂ ਮੁਕਤ ਹੋਣ ਦਾ ਰਾਹ ਲੱਭਦਿਆਂ ਬਾਰੂ ਦੇ ਸਵਾਰੀ ਨਾਲ ਝਗੜੇ ਵਿੱਚ ਉਲਝਣਾ ਸ਼ੁਰੂ ਕਰਤਾ। ਕੁਝ ਲੋਕ ਤਾਂ ਟਾਂਗੇ ਵਾਲੇ ਦੇ ਜੱਟਾਂ ਨੂੰ ਟਿੱਚ ਜਾਣਨ ਉੱਤੇ ਖ਼ਫ਼ਾ ਸੀ। ਫੌਜੀ ਨੇ ਕਿਹਾ ਕਿ ਉਹ ਇਸ ਗੱਲ ਨੂੰ ਛੱਡ ਕੇ ਆਪਣੀ ਨਿਬੇੜਨ, ਪਰ ਇਸ ਨਾਲ ਪੂਰੀ ਸਹਿਮਤੀ ਨਾ ਹੋਈ। ਇੰਨੇ ਨੂੰ ਬਾਰੂ ਨੇ ਸਮਾਨ ਲਾਹ ਕੇ ਟਾਂਗਾ ਸ਼ਹਿਰ ਵੱਲ ਮੋੜ ਲਿਆ ਤੇ ਹੁਕਮੇ ਦਲਾਲ ਤੇ ਪ੍ਰੀਤੂ ਰੰਗੜ ਨੂੰ ਉਸ ਦਾ ਇਹ ਰਵੱਈਆ ਬਹੁਤ ਬੁਰਾ ਲੱਗਿਆ। ਨੂਰੇ ਰੰਗੜ ਨੇ ਕਿਹਾ ਕਿ ਇਹਨਾਂ ਟਾਂਗਿਆਂ ਵਾਲਿਆਂ ਨੂੰ ਮੂੰਹ ਭਾਰ ਸੁੱਟਣਗੇ ਤੇ ਉਹਨਾਂ ਨੇ ਕਿਹਾ ਕਿ ਪਿੰਡ ਵਿੱਚ 25-26 ਟਰੈਕਟਰ ਨੇ, ਉਹ ਸਾਰੇ ਟਾਂਗਿਆਂ ਵਾਲਿਆਂ ਨੂੰ ਫੇਲ੍ਹ ਕਰਨ ਲਈ ਹਰ ਰੋਜ਼ ਵਾਰੀਆਂ ਬੰਨ੍ਹ ਕੇ ਸ਼ਹਿਰ ਨੂੰ ਟਰਾਲੀਆਂ ਚਲਾਉਣ। ਬਲਕਾਰੀ ਨੇ ਵਾਰੀਆਂ ਬਾਰੇ ਪੱਕੀ ਲਿਸਟ ਤਿਆਰ ਕਰਨ ਲਈ ਕਿਹਾ। ਹੁਕਮੇ, ਚੰਦੂ ਤੇ ਭੀਮੇ ਨੇ ਕਿਹਾ ਕਿ ਉਹ ਪਰੇ ਦੀ ਗੱਲ ਮੋੜਨਗੇ ਨਹੀਂ। ਅੱਧੇ ਲੋਕ ਇਸ ਗੱਲ ਨੂੰ ਮੰਨ ਕੇ ਉੱਠ ਪਏ। ਨੂਰੇ ਰੰਗੜ ਨੇ ਕਿਹਾ ਕਿ ਸਵੇਰੇ ਪਹਿਲੀ ਟਰਾਲੀ ਉਹ ਲਿਆਵੇ। ਕੋਈ ਜਣਾ ਅਰਜ਼ੀ ਦੇ ਪੁੱਠੇ ਪਾਸੇ ਹੀ ਲਿਸਟ ਬਣਾਉਣ ਲੱਗਿਆ, ਪਰ ਫੌਜੀ ਨੇ ਗੁੱਸੇ ਨਾਲ ਉਸ ਨੂੰ ਝਪਟ ਲਿਆ। ਹਾਸੇ ਠੱਠੇ ਵਿੱਚ ਲੋਕ ਇੰਜ ਉੱਠ ਪਏ ਜਿਵੇਂ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੋਵੇ। ਜਦੋਂ ਥੜ੍ਹੇ ਤੋਂ ਬਲਕਾਰੀ ਤੇ ਫੌਜੀ ਉਤਰੇ ਤਾਂ ਬਲਕਾਰੀ ਦੀ ਅੱਖ ਇਉਂ ਕਹਿੰਦੀ ਜਾਪੀ, "ਤੂੰ ਤਾਂ ਕਮਲੇ ਕਮਲੇ ਫੌਜੀਆ, ਇਹਨਾਂ ਗਿੱਦੀ ਲੋਕਾਂ ਤੋਂ ਕੀ ਭਾਲਦਾ?" ਪਰ ਇਸ ਦੇ ਉਲਟ ਫੌਜੀ ਨੂੰ ਇਹ ਵੀ ਆਖਦਾ ਪ੍ਰਤੀਤ ਹੋਇਆ ਕਿ ਬਲਕਾਰੀਏ, ਤੂੰ ਵੇਖੀਂ, ਇੱਕ ਦਿਨ ਮੈਂ ਇਸੇ ਪਿੰਡ ਵਿੱਚ ਲੋਕ ਲੱਭਾਂਗਾ ਜਿਹੜੇ ਮੇਰੇ ਮਾਣ ਦੀ ਲਾਜ ਪਾਲਣਗੇ। ਫਿਰ ਪਿੰਡ ਦੀਆਂ ਪੱਕੀਆਂ ਗਲੀਆਂ ਵਿੱਚ ਫੌਜੀ ਦੀ ਇਕੱਲੀ ਵਿਸਾਖੀ ਡਮਰੂ ਵਾਂਗ ਖੜਕਦੀ ਦੂਰ ਤੱਕ ਸੁਣਦੀ ਸੀ। ਅੱਗੇ ਦਾ ਵਿਸ਼ਾ ਵਸਤੂ ਜੇ ਰੀਡ ਕਰਨਾ ਹੋਵੇ ਕਰ ਲਓ, ਨਹੀਂ ਵੈਸੇ ਸਾਰੇ ਠੀਕ ਹੈ। Thanks.